ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel Math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ I C C under ਉੱਨੀ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਦੇ ਨਾਲ ਰਿਲੇਟਡ ਕੁਝ ਇੰਪੋਰਟੈਂਟ M C Q। ਹਰ ਇੱਕ M C Q ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਹਾਂਜੀ, I C C under ਉੱਨੀ ਦੋ ਹਜ਼ਾਰ ਚੌਵੀ ਇਹ ਕਾਫੀ ਇੰਪੋਰਟੈਂਟ ਟੌਪਿਕ ਆ ਅਤੇ ਕਾਫੀ ਟ੍ਰੈਂਡਿੰਗ ਟੌਪਿਕ ਆ, ਜੇਕਰ ਤੁਸੀਂ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ। ਉਹ ਸਾਰੇ ਕੁਐਸਚਨਸ ਜੋ ਤੁਹਾਡੇ ਲਈ ਐਗਜ਼ਾਮ ਦੇ ਪੁਆਇੰਟ ਆਫ View ਤੋਂ ਇੰਪੋਰਟੈਂਟ ਬਣ ਸਕਦੇ ਸੀ, ਉਹ ਮੈਂ ਸਾਰੇ ਇਸ ਵੀਡੀਓ ਦੇ ਵਿੱਚ ਐਡ ਕਰ ਦਿੱਤੇ ਨੇ ਤੇ ਸਾਰੇ ਹੀ M C Q important and selected ਲਏ ਗਏ ਆ, ਸੋ ਤੁਸੀਂ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਸਾਡਾ ਦੇਸ਼ ਭਾਰਤ, ਜਿਹੜਾ ਕਿ I C C under ਉੱਨੀ ਵਿਸ਼ਵ ਕੱਪ ਦਾ ਪੰਜ ਵਾਰ ਦਾ ਚੈਂਪੀਅਨ ਆ, ਤਾਂ ਉਸ ਨੂੰ ਕਿਸੇ ਦੇਸ਼ ਨੇ ਹਰਾ ਕੇ ਹੁਣ ਚੌਥੀ ਵਾਰ ਇਹ ਖਿਤਾਬ ਜਿੱਤਿਆ ਵਾ। ਤਾਂ ਦੇਖਦੇ ਹਾਂ ਇਸ ਵੀਡੀਓ ਦੇ ਵਿੱਚ ਕਿ ਉਹ ਕਿਹੜਾ ਦੇਸ਼ ਆ। ਸਭ ਤੋਂ ਪਹਿਲਾਂ ਅਸੀਂ I C C ਦੀ ਗੱਲ ਕਰ ਰਹੇ ਹਾਂ। ਪੂਰੀ ਦੁਨੀਆ ਵਿੱਚ ਕ੍ਰਿਕਟ ਮੈਚ ਨੂੰ ਰੈਗੂਲੇਟ ਕਰਦਾ ਵਾ I C C, ਤੇ I C C ਬਾਰੇ ਜਾਣ ਲੈਂਦੇ ਹਾਂ। I C C the full form ਆ ਇੰਟਰਨੈਸ਼ਨਲ ਕ੍ਰਿਕਟ ਕੌਂਸਲ। ਇਸ ਦੀ ਸਥਾਪਨਾ ਪੰਦਰਾਂ ਜੂਨ ਉੱਨੀ ਸੌ ਨੌਂ ਦੇ ਵਿੱਚ ਹੋਈ ਸੀ ਤੇ ਇਸ ਦਾ ਹੈੱਡਕੁਆਰਟਰ ਦੁਬਈ ਦੇ ਵਿੱਚ ਅਤੇ ਸੰਯੁਕਤ ਅਰਬ ਅਮੀਰਾਤ ਦੇ ਵਿੱਚ। ਤੇ ਅੰਤਰਰਾਸ਼ਟਰੀ ਕ੍ਰਿਕਟ ਕੌਂਸਲ ਯਾਨੀ ਕਿ I C C ਦੇ C E O ਆ ਜਿਓਫ ਐਲਾਰਡਿਸ ਤੇ ਚੇਅਰਮੈਨ ਆ ਗ੍ਰੇਗ ਬਾਰਕਲੇ। ਇਸ ਦੇ ਇਸ ਦਾ ਜਿਹੜਾ ਮੋਟੋ ਆ, ਉਹ ਹੈਗਾ ਚੰਗਿਆਈ ਲਈ ਕ੍ਰਿਕਟ। ਤੇ ਮੈਂਬਰਸ਼ਿਪ, ਜਿਹੜੇ ਇਹਨਾਂ ਦੇ ਮੈਂਬਰ ਮੈਂਬਰ ਦੇਸ਼ I C C ਦੇ ਸੰਗਠਨ ਦੇ ਕਿੰਨੇ ਮੈਂਬਰ ਦੇਸ਼ ਆ? ਇੱਕ ਸੌ ਅੱਠ। ਤੁਹਾਨੂੰ ਇਹ ਵੀ ਆ ਸਕਦਾ ਕਿ I C C ਸੰਗਠਨ ਦੇ ਕਿੰਨੇ ਮੈਂਬਰ ਦੇਸ਼ ਆ, ਤਾਂ ਇੱਕ ਸੌ ਅੱਠ। ਇਸ ਦਾ ਪੁਰਾਣਾ ਨਾਮ ਸੀ ਇੰਪੀਰੀਅਲ ਕ੍ਰਿਕਟ ਕਾਨਫਰੰਸ ਤੇ ਉੱਨੀ ਸੌ ਪੈਂਹਠ ਵਿੱਚ ਇਸ ਦਾ ਨਾਮ ਬਦਲ ਕੇ ਇੰਟਰਨੈਸ਼ਨਲ ਕ੍ਰਿਕਟ ਕਾਨਫਰੰਸ ਕਰ ਦਿੱਤਾ ਤੇ ਉੱਨੀ ਸੌ ਉਨਾਨਵੇਂ ਵਿੱਚ ਇਸ ਦਾ ਨਾਮ ਬਦਲ ਕੇ ਅੰਤਰਰਾਸ਼ਟਰੀ ਕ੍ਰਿਕਟ ਕੌਂਸਲ ਕਰ ਦਿੱਤਾ। ਠੀਕ ਹੈ, ਨੈਕਸਟ ਹੈ ਜੀ ਕੁਐਸਚਨ ਨੰਬਰ ਸਾਡਾ ਅੱਜ ਦਾ ਬਹੁਤ ਇੰਪੋਰਟੈਂਟ ਤੇ ਵੈਰੀ ਵੈਰੀ ਇੰਪੋਰਟੈਂਟ ਆ। ਪੰਦਰਵੇਂ I C C under ਉੱਨੀ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਦਾ ਖਿਤਾਬ ਕਿਸ ਨੇ ਜਿੱਤਿਆ ਹੈ? ਹਾਂਜੀ, I C C under ਉੱਨੀ ਵਿਸ਼ਵ ਕੱਪ ਦੋ ਹਜ਼ਾਰ ਚੌਵੀ, ਇਹ ਤਾਂ ਤੁਹਾਨੂੰ ਪਤਾ ਲੱਗ ਗਿਆ ਕਿ ਪੰਦਰਵੇਂ ਨੰਬਰ ਦਾ ਹੋਇਆ ਦੋ ਹਜ਼ਾਰ ਚੌਵੀ ਦੇ ਵਿੱਚ I C C under under ਉੱਨੀ ਵਿਸ਼ਵ ਕੱਪ। ਠੀਕ ਹੈ, ਪੰਦਰਵੇਂ ਨੰਬਰ ਦਾ ਤਾਂ ਹੋਇਆ ਤੇ ਪੰਦਰਵੇਂ ਨੰਬਰ ਦਾ ਖਿਤਾਬ ਜਿੱਤਿਆ ਕਿਹਨੇ ਆ? ਆਸਟ੍ਰੇਲੀਆ ਨੇ ਭਾਰਤ ਨੂੰ ਹਰਾ ਕੇ। Option C is the right answer. I C C under ਉੱਨੀ ਦੋ ਹਜ਼ਾਰ ਚੌਵੀ ਦਾ ਖਿਤਾਬ ਆਸਟ੍ਰੇਲੀਆ ਦੀ ਟੀਮ ਨੇ ਭਾਰਤ ਦੀ ਟੀਮ ਨੂੰ ਹਰਾ ਕੇ ਜਿੱਤਿਆ ਤੇ ਕਿੰਨੇ ਕਿੰਨੀਆਂ ਦੌੜਾਂ ਨਾਲ ਜਿੱਤਿਆ? ਉਣਾਨਵੇਂ ਰਨ ਦੇ ਨਾਲ ਜਿੱਤਿਆ। ਠੀਕ ਹੈ, ਉਣਾਨਵੇਂ ਰਨ ਦੇ ਨਾਲ ਹਰਾ ਕੇ ਭਾਰਤ ਨੂੰ I C C under ਉੱਨੀ ਦੋ ਹਜ਼ਾਰ ਚੌਵੀ ਦਾ ਖਿਤਾਬ ਆਸਟ੍ਰੇਲੀਆ ਨੇ ਜਿੱਤਿਆ ਵਾ। ਠੀਕ ਹੈ, ਤੇ ਇਹ ਹੋਇਆ ਕਦੋਂ ਆ ਫਾਈਨਲ? ਗਿਆਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਹੋਇਆ। ਕਿੱਥੇ ਹੋਇਆ? ਦੱਖਣੀ ਅਫਰੀਕਾ ਦੇ ਵਿਲੋਮਰ ਦੇ ਵਿੱਚ ਹੋਇਆ। ਦੱਖਣੀ ਅਫਰੀਕਾ ਦੇ ਵਿੱਚ ਵਿਲੋਮਰ ਪਾਰਕ ਦੇ ਵਿੱਚ ਹੋਇਆ। ਤੇ ਆਸਟ੍ਰੇਲੀਆ ਦਾ ਇਹ ਚੌਥੇ ਨੰਬਰ ਦਾ ਖਿਤਾਬ ਆ ਜਿਹੜਾ ਜਿੱਤਿਆ ਵਾ ਆਸਟ੍ਰੇਲੀਆ ਨੇ I C C under ਉੱਨੀ ਵਿਸ਼ਵ ਕੱਪ ਦੋ ਹਜ਼ਾਰ ਚੌਵੀ। ਜਿਹੜੇ ਸਟੂਡੈਂਟਸ ਨੇ ਫੋਰੈਸਟ ਗਾਰਡ ਦਾ ਪੇਪਰ ਦਿੱਤਾ ਸੀਗਾ, ਤਾਂ ਤੁਹਾਨੂੰ ਪਤਾ ਹੋਣਾ ਉਹਦੇ ਵਿੱਚ ਇੱਕ ਕੁਐਸਚਨ ਆਇਆ ਸੀ ਕਿ ਸਭ ਤੋਂ ਵੱਧ ਵਾਰ ਕ੍ਰਿਕਟ ਵਰਲਡ ਕੱਪ ਕਿਸ ਨੇ ਜਿੱਤਿਆ ਹੈ। ਤਾਂ ਕ੍ਰਿਕਟ ਦੇ ਨਾਲ ਰਿਲੇਟਡ ਜਿੰਨੇ ਵੀ ਇੰਪੋਰਟੈਂਟ ਐਮਸੀਕਿਊ ਬਣ ਸਕਦੇ ਆ, ਉਹ ਤੁਹਾਨੂੰ ਘੁਮਾ ਫਿਰਾ ਕੇ ਪੁੱਛੇ ਜਾ ਸਕਦੇ ਆ। ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਦੇਖਣਾ। ਤਾਂ ਨੈਕਸਟ ਕੁਐਸਚਨ ਅਸੀਂ ਸ਼ੁਰੂ ਕਰਦੇ ਹਾਂ ਜੀ। ਭਾਰਤ ਨੇ ਕਿੰਨੀ ਵਾਰ I C C under ਉੱਨੀ ਵਿਸ਼ਵ ਕੱਪ ਦਾ ਖਿਤਾਬ ਜਿੱਤਿਆ? ਉਮੀਦ ਕਰਦੀ ਹਾਂ ਇਸ ਦਾ ਆਨਸਰ ਹੁਣ ਤੁਸੀਂ ਐਜ਼ ਅ ਟੈਸਟ ਆਪ ਵੀ ਦੇ ਸਕਦੇ ਹੋ। ਹਾਂਜੀ, ਭਾਰਤ ਨੇ I C C under ਉੱਨੀ ਵਿਸ਼ਵ ਕੱਪ ਦਾ ਖਿਤਾਬ ਜਿੱਤਿਆ ਵਾ ਜੀ ਪੰਜਵੀਂ ਵਾਰ। Option A is the right answer. ਕਦੋਂ ਕਦੋਂ ਜਿੱਤਿਆ? ਅੱਛਾ, ਪੰਜਵੀਂ ਵਾਰ ਤਾਂ ਜਿੱਤਿਆ, ਇਹ ਵੀ ਤਾਂ ਪੁੱਛ ਸਕਦੇ ਕਿ ਕਿਹੜੇ ਸੰਨ ਚ ਲਾਸਟ ਟਾਈਮ ਜਿੱਤਿਆ ਸੀ, ਠੀਕ ਹੈ। ਤਾਂ ਭਾਰਤ ਨੇ ਪਹਿਲਾਂ ਦੋ ਹਜ਼ਾਰ ਦੇ ਵਿੱਚ I C C under ਉੱਨੀ ਕੱਪ ਜਿੱਤਿਆ, ਫਿਰ ਦੋ ਹਜ਼ਾਰ ਅੱਠ ਦੇ ਵਿੱਚ, ਉਸ ਤੋਂ ਬਾਅਦ ਦੋ ਹਜ਼ਾਰ ਬਾਰਾਂ ਦੇ ਵਿੱਚ, ਫਿਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਤੇ ਫਿਰ ਦੋ ਹਜ਼ਾਰ ਬਾਈ ਦੇ ਵਿੱਚ ਅੰਡਰ ਉੱਨੀ ਵਿਸ਼ਵ ਕੱਪ ਦਾ ਖਿਤਾਬ ਜਿੱਤਿਆ, ਠੀਕ ਹੈ। ਨੈਕਸਟ ਹੈ, ਆਸਟ੍ਰੇਲੀਆ ਨੇ ਕਿੰਨੀ ਵਾਰ I C C under ਉੱਨੀ ਵਿਸ਼ਵ ਕੱਪ ਦਾ ਖਿਤਾਬ ਜਿੱਤਿਆ? ਹਾਂਜੀ, ਆਸਟ੍ਰੇਲੀਆ ਨੇ ਟੋਟਲ ਚਾਰ ਵਾਰ I C C under ਉੱਨੀ ਵਿਸ਼ਵ ਕੱਪ ਦਾ ਖਿਤਾਬ ਜਿੱਤਿਆ। Option B is the right answer. ਤੇ ਕਦੋਂ ਕਦੋਂ ਜਿੱਤਿਆ? ਉੱਨੀ ਸੌ ਅਠਾਨਵੇਂ ਦੇ ਵਿੱਚ, ਦੋ ਹਜ਼ਾਰ ਦੋ ਦੇ ਵਿੱਚ, ਠੀਕ ਹੈ, ਦੋ ਹਜ਼ਾਰ ਦੋ ਦੇ ਵਿੱਚ, ਦੋ ਹਜ਼ਾਰ ਦਸ ਦੇ ਵਿੱਚ ਤੇ ਦੋ ਹਜ਼ਾਰ ਚੌਵੀ ਦੇ ਵਿੱਚ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ ਵੈਰੀ ਵੈਰੀ ਇੰਪੋਰਟੈਂਟ ਕੁਐਸਚਨਸ, ਇਹਨੂੰ ਲਿਖ ਵੀ ਲਓ ਜਿੱਥੇ ਤੁਸੀਂ ਨੋਟਸ ਬਣਾ ਰਹੇ ਹੋ ਕਰੰਟ ਅਫੇਅਰ ਦੇ। ਦੱਖਣੀ ਅਫਰੀਕਾ ਤੋਂ ਪਹਿਲਾਂ ਪੰਦਰਵੇਂ I C C under ਉੱਨੀ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਨੂੰ ਕਿਸ ਦੇਸ਼ ਵਿੱਚ ਆਯੋਜਿਤ ਕਰਨ ਦਾ ਫੈਸਲਾ ਕੀਤਾ ਗਿਆ ਸੀ? ਹਾਂਜੀ, ਹੁਣ ਤਾਂ ਮੈਂ ਤੁਹਾਨੂੰ ਦੱਸਿਆ ਕਿ ਦੱਖਣੀ ਅਫਰੀਕਾ ਦੇ ਵਿੱਚ ਹੋਇਆ I C C under ਉੱਨੀ ਵਿਸ਼ਵ ਕੱਪ, ਠੀਕ ਹੈ, ਪਰ ਇਸ ਤੋਂ ਪਹਿਲਾਂ ਸ਼੍ਰੀਲੰਕਾ ਦੇ ਵਿੱਚ ਹੋਣ ਦਾ ਫੈਸਲਾ ਕੀਤਾ ਗਿਆ ਸੀ। Option number B is the right answer. Sri Lanka ਨੂੰ ਜ਼ਿੰਮੇਵਾਰੀ ਦਿੱਤੀ ਗਈ ਸੀ, ਮੇਜ਼ਬਾਨੀ ਸ਼੍ਰੀਲੰਕਾ ਨੂੰ ਦਿੱਤੀ ਗਈ ਸੀ, ਪਰ ਸ਼੍ਰੀਲੰਕਾ ਦੇ ਵਿੱਚ ਕੀ ਆ, ਵਿੱਤੀ ਅਪਾਤਕਾਲ ਵਿੱਤੀ ਅਪਾਤਕਾਲ ਚੱਲ ਰਿਹਾ ਸੀਗਾ ਤੇ ਵਿੱਤੀ ਅਪਾਤਕਾਲ ਦੇ ਨਾਲ ਨਾਲ ਸ਼੍ਰੀਲੰਕਾ ਕ੍ਰਿਕਟ ਬੋਰਡ ਨੂੰ ਭੰਗ ਕਰ ਦਿੱਤਾ ਗਿਆ ਸੀ, ਕਿਉਂਕਿ ਭਾਰਤ ਤੋਂ ਬਹੁਤ ਜ਼ਿਆਦਾ ਰਨ ਦੇ ਨਾਲ ਹਾਰਿਆ ਸੀਗਾ ਸ਼੍ਰੀਲੰਕਾ ਕ੍ਰਿਕਟ ਦੇ ਵਿੱਚ, ਤੇ ਇਸ ਕਰਕੇ ਇਹਦੇ ਬੋਰਡ ਨੂੰ ਭੰਗ ਕਰ ਦਿੱਤਾ ਗਿਆ ਸੀ। ਪਰ ਹੁਣ I C C ਨੇ ਜਨਵਰੀ ਦੋ ਹਜ਼ਾਰ ਚੌਵੀ ਵਿੱਚ ਸ਼੍ਰੀਲੰਕਾ ਤੋਂ ਪ੍ਰਤੀਬੰਧ ਫਿਰ ਤੋਂ ਹਟਾ ਦਿੱਤਾ ਤੇ ਫਿਰ ਤੋਂ ਇਹ ਮੈਂਬਰ ਦੇਸ਼ ਬਣ ਚੁੱਕਿਆ ਹੈ I C C ਦਾ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਬਹੁਤ ਇੰਪੋਰਟੈਂਟ ਫੈਕਟ ਆ ਜੋ ਤੁਹਾਡੇ ਲਈ ਆ ਸ਼੍ਰੀਲੰਕਾ ਦੇ ਨਾਲ ਰਿਲੇਟਡ ਕਿ I C C under ਉੱਨੀ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਦਾ ਹੋਣ ਦਾ ਐਲਾਨ ਕਿੱਥੇ ਹੋਇਆ ਸੀ? ਸ਼੍ਰੀਲੰਕਾ। ਪਰ ਹੋਇਆ ਕਿੱਥੇ ਆ? ਦੱਖਣੀ ਅਫਰੀਕਾ। ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਚੱਲਿਆ? ਨੌਂ ਜਨਵਰੀ ਦੋ ਹਜ਼ਾਰ ਚੌਵੀ ਤੋਂ ਲੈ ਕੇ ਗਿਆਰਾਂ ਫਰਵਰੀ ਦੋ ਹਜ਼ਾਰ ਚੌਵੀ ਤੱਕ ਹੋਇਆ, ਠੀਕ ਹੈ।
ਨੈਕਸਟ ਹੈ ਜੀ, ਪੰਦਰਵੇਂ ਅੰਡਰ ਉੱਨੀ ਕ੍ਰਿਕਟ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਵਿੱਚ ਆਸਟ੍ਰੇਲੀਆਈ ਟੀਮ ਦਾ ਕਪਤਾਨ ਕੌਣ ਸੀ? ਹਾਂਜੀ, ਇਹ ਵੀ ਬਹੁਤ ਇੰਪੋਰਟੈਂਟ ਆ ਕਿਉਂਕਿ ਆਸਟ੍ਰੇਲੀਆ ਨੇ ਖਿਤਾਬ ਜਿੱਤਿਆ, ਇਹ ਤਾਂ ਮੋਸਟਲੀ ਸਾਰਿਆਂ ਨੂੰ ਪਤਾ ਹੋਣਾ ਕਿਉਂਕਿ ਸਾਰੇ ਕ੍ਰਿਕਟ ਦੇਖਣ ਦੇ ਬਹੁਤ ਸ਼ੌਕੀਨ ਆ, ਠੀਕ ਹੈ। ਆਸਟ੍ਰੇਲੀਆ ਨੇ ਖਿਤਾਬ ਜਿੱਤਿਆ, ਪਰ ਉਸਦੇ ਕਪਤਾਨ ਵੀ ਪਤਾ ਹੋਣਾ ਜ਼ਰੂਰੀ ਹੈ। ਜੇਕਰ ਕੁਐਸਚਨ ਕੁਐਸਚਨ ਪੇਪਰ ਤੁਹਾਡਾ ਟਫ ਕਰਨਾ ਹੋਵੇ ਤਾਂ ਇਦਾਂ ਪਾ ਸਕਦੇ ਆ ਉਹ, ਠੀਕ ਹੈ। ਪੰਦਰਵੇਂ ਅੰਡਰ ਉੱਨੀ ਕ੍ਰਿਕਟ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਦਾ ਚੌਵੀ ਦੇ ਵਿੱਚ ਆਸਟ੍ਰੇਲੀਆ ਟੀਮ ਦੇ ਕਪਤਾਨ ਸੀਗੇ ਕੌਣ ਸੀਗੇ? ਹਿਊਜ਼ ਵਿਵਜ਼ਨ। Option number C is the right answer. Hughes ਵੈਬਜ਼ਨ ਜਿਹੜੇ ਇਹ ਆਸਟ੍ਰੇਲੀਆਈ ਟੀਮ ਦੇ ਕਪਤਾਨ ਸੀਗੇ, ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ। ਨੈਕਸਟ ਹੈ, ਪੰਦਰਵੇਂ ਅੰਡਰ ਉੱਨੀ ਕ੍ਰਿਕਟ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਵਿੱਚ ਭਾਰਤੀ ਟੀਮ ਦੇ ਕਪਤਾਨ ਕੌਣ ਸੀ? ਹੁਣ ਭਾਰਤ ਉਪ ਵਿਜੇਤਾ ਰਿਹਾ ਵਾ, ਮਤਲਬ ਫਾਈਨਲ 'ਚ ਪਹੁੰਚ ਕੇ ਹਾਰਿਆ ਵਾ ਜਾਂ ਸੈਕਿੰਡ ਤੇ ਰਿਹਾ ਵਾ, ਉਪ ਵਿਜੇਤਾ ਬੋਲ ਦਿੰਦੇ ਆ ਇਹਨੂੰ। ਤੇ ਭਾਰਤੀ ਕ੍ਰਿਕਟ ਟੀਮ ਦੇ ਕਪਤਾਨ ਕੌਣ ਸੀ ਅੰਡਰ ਉੱਨੀ ਦੇ ਵਿੱਚ? ਤਾਂ ਇਹ ਸੀਗੇ ਜੀ ਉਦੇ ਸਹਾਰਨ। Option A is the right answer. ਉਦੇ ਸਹਾਰਨ ਨੂੰ ਤੁਸੀਂ ਦੇਖ ਸਕਦੇ ਹੋ ਇਮੇਜ ਦੇ ਵਿੱਚ ਵੀ, ਇਹ ਕਪਤਾਨ ਆ ਸਾਡੀ ਭਾਰਤੀ ਟੀਮ ਦੇ, ਆਸਟ੍ਰੇਲੀਆ ਦੇ ਆ ਹਿਊਜ਼ ਵਿਵਜ਼ਨ। ਨੈਕਸਟ ਹੈ, ਪੰਦਰਵੇਂ ਅੰਡਰ ਉੱਨੀ ਕ੍ਰਿਕਟ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਵਿੱਚ ਸਭ ਤੋਂ ਵੱਧ ਦੌੜਾਂ ਕਿਸ ਨੇ ਬਣਾਈਆਂ? ਹਾਂਜੀ, ਪੰਦਰਵੇਂ ਕ੍ਰਿਕਟ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਦੇ ਵਿੱਚ ਸਭ ਤੋਂ ਵੱਧ ਦੌੜਾਂ ਬਣਾਈਆਂ ਨੇ ਉਦੇ ਸਹਾਰਨ ਨੇ। Option A is the right answer. ਕਿੰਨੀਆਂ ਦੌੜਾਂ ਬਣਾਈਆਂ? ਤਿੰਨ ਸੌ ਸਤਾਨਵੇਂ ਦੌੜਾਂ ਬਣਾਈਆਂ, ਠੀਕ ਹੈ। ਪੰਦਰਵੇਂ ਅੰਡਰ ਉੱਨੀ ਕ੍ਰਿਕਟ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਵਿੱਚ ਸਭ ਤੋਂ ਵੱਧ ਦੌੜਾਂ ਬਣਾਈਆਂ ਉਦੇ ਸਹਾਰਨ ਨੇ, ਤਿੰਨ ਸੌ ਸਤਾਨਵੇਂ ਦੌੜਾਂ ਬਣਾਈਆਂ, ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਉਦੇ ਸਹਾਰਨ। ਨੈਕਸਟ ਹੈ, ਪੰਦਰਵੇਂ ਅੰਡਰ ਉੱਨੀ ਕ੍ਰਿਕਟ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਵਿੱਚ ਸਭ ਤੋਂ ਵੱਧ ਵਿਕਟਾਂ ਕਿਸਨੇ ਬਣਾਈਆਂ? ਪਹਿਲਾਂ ਆਪਾਂ ਦੌੜਾਂ ਦੀ ਗੱਲ ਕੀਤੀ ਸੀ, ਹੁਣ ਵਿਕਟਾਂ ਦੀ ਗੱਲ ਕਰ ਰਹੇ ਹਾਂ। ਤਾਂ ਪੰਦਰਵੇਂ ਅੰਡਰ ਉੱਨੀ ਕ੍ਰਿਕਟ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਵਿੱਚ ਸਭ ਤੋਂ ਵੱਧ ਵਿਕਟਾਂ ਬਣਾਈਆਂ ਜੀ ਕੁਵੈਨਾ ਮਾਫਾਕਾ ਨੇ। Option B is the right answer. ਦੱਖਣੀ ਅਫਰੀਕਾ ਦੇ ਕ੍ਰਿਕਟਰ ਆ ਕੁਵੈਨਾ ਮਾਫਾਕਾ ਮਾਫਾਕਾ ਇਹਨਾਂ ਨੇ ਇੱਕੀ ਵਿਕਟਾਂ ਲਈਆਂ ਸੀਗੀਆਂ। ਦੇਖ ਸਕਦੇ ਹੋ ਤੁਸੀਂ ਕੁਵੈਨਾ ਮਾਫਾਕਾ ਇਮੇਜ ਦੇ ਵਿੱਚ, ਦੱਖਣੀ ਅਫਰੀਕਾ ਦੇ ਆ ਇਹ। ਨੈਕਸਟ ਹੈ, ਪੰਦਰਵੇਂ ਅੰਡਰ ਉੱਨੀ ਕ੍ਰਿਕਟ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਵਿੱਚ ਪਲੇਅਰ ਆਫ the tournament ਕੌਣ ਬਣਿਆ? ਹਾਂਜੀ, ਪੰਦਰਵੇਂ ਅੰਡਰ ਉੱਨੀ ਕ੍ਰਿਕਟ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਵਿੱਚ ਪਲੇਅਰ ਆਫ the tournament ਚੁਣਿਆ ਗਿਆ ਕੁਐਨਾ ਮਾਫਾਕਾ ਨੂੰ। Option B is the right answer. ਦੱਖਣੀ ਅਫਰੀਕਾ ਦੇ ਆ ਇਹ, ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਉੱਪਰ। ਨੈਕਸਟ ਹੈ, ਪੰਦਰਵਾਂ I C C under ਉੱਨੀ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਕਿਸ ਦੇਸ਼ ਵਿੱਚ ਆਯੋਜਿਤ ਕੀਤਾ ਗਿਆ? ਹਾਂਜੀ, ਅੰਡਰ ਉੱਨੀ ਕ੍ਰਿਕਟ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਜਿਹੜਾ ਕਿ I C C cricket cup ਸੀਗਾ, ਤੇ ਇਹ ਕਿੱਥੇ ਆਯੋਜਿਤ ਕੀਤਾ ਗਿਆ? ਇਹ ਦੱਖਣੀ ਅਫਰੀਕਾ ਦੇ ਵਿੱਚ ਕੀਤਾ ਗਿਆ। ਜਾਂ ਦੱਖਣੀ ਅਫਰੀਕਾ ਤੋਂ ਪਹਿਲਾਂ ਕਿੱਥੇ ਕੀਤਾ ਗਿਆ, ਇਹ ਵੀ ਤੁਹਾਨੂੰ ਪੁੱਛ ਸਕਦੇ ਆ, ਤਾਂ ਰਾਈਟ ਆਨਸਰ ਤੁਸੀਂ ਸ਼੍ਰੀਲੰਕਾ ਲਗਾਓਗੇ, ਠੀਕ ਹੈ।
ਦੱਖਣੀ ਅਫਰੀਕਾ ਦੇ ਵਿੱਚ ਕੀਤਾ ਗਿਆ ਸੀ। ਹੁਣ ਦੱਖਣੀ ਅਫਰੀਕਾ ਦੇ ਵਿੱਚ ਤਾਂ ਕੀਤਾ ਗਿਆ ਸੀਗਾ, ਤੇ ਇਸ ਦੇ ਨਾਲ ਰਿਲੇਟਡ ਤੁਸੀਂ ਇੰਪੋਰਟੈਂਟ ਫੈਕਟ ਯਾਦ ਰੱਖਣਾ ਕਿ ਕਦੋਂ ਫਾਈਨਲ ਕਦੋਂ ਹੋਇਆ। ਫਾਈਨਲ ਗਿਆਰਾਂ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਹੋਇਆ ਤੇ ਮੈਚ ਕਿੰਨੇ ਦਿਨ ਚੱਲਿਆ? ਨੌਂ ਫਰਵਰੀ ਤੋਂ ਲੈ ਕੇ ਗਿਆਰਾਂ ਫਰਵਰੀ ਤੱਕ। ਕਲੀਅਰ? ਨੈਕਸਟ ਹੈ, ਪੰਦਰਵੇਂ I C C under ਉੱਨੀ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਵਿੱਚ ਕਿਹੜਾ ਦੇਸ਼ ਉਪ ਜੇਤੂ ਰਿਹਾ? ਮਤਲਬ ਸੈਕਿੰਡ ਨੰਬਰ ਤੇ ਰਿਹਾ ਜਾਂ ਫਾਈਨਲ ਦੇ ਵਿੱਚ ਫਾਈਨਲ ਵਿੱਚ ਸੈਕਿੰਡ ਤੇ ਰਿਹਾ, ਠੀਕ ਹੈ। ਤਾਂ ਉਪ ਜੇਤੂ ਬਣਿਆ ਸਾਡਾ ਦੇਸ਼ ਭਾਰਤ। Option A is the right answer. ਹੁਣ ਤੁਸੀਂ ਯਾਦ ਰੱਖਣਾ, ਭਾਰਤੀ ਟੀਮ ਦੇ ਕਪਤਾਨ ਕੌਣ ਸੀ? ਉਦੇ ਸਹਾਰਨ। ਨੈਕਸਟ ਹੈ, I C C under ਉੱਨੀ ਵਿਸ਼ਵ ਕੱਪ ਦਾ ਕਿਹੜਾ ਐਡੀਸ਼ਨ ਕਰਵਾਇਆ ਜਾ ਰਿਹਾ? ਹਾਂਜੀ, ਦੋ ਹਜ਼ਾਰ ਚੌਵੀ ਦੇ ਵਿੱਚ ਕਿੰਨਵਾਂ ਸੰਸਕਰਣ ਹੋਇਆ? ਪੰਦਰਵਾਂ। Option A is the right answer, ਠੀਕ ਹੈ। ਨੈਕਸਟ ਹੈ ਜੀ, ਅੰਤਰਰਾਸ਼ਟਰੀ ਕ੍ਰਿਕਟ ਕੌਂਸਲ ਦਾ ਮੌਜੂਦਾ ਪ੍ਰਧਾਨ ਕੌਣ ਹੈ? ਹਾਂਜੀ, ਇਹ ਵੀ ਬਹੁਤ ਇੰਪੋਰਟੈਂਟ ਹੈ ਤੁਹਾਡੇ ਲਈ ਕਿ ਅੰਤਰਰਾਸ਼ਟਰੀ ਕ੍ਰਿਕਟ ਕੌਂਸਲ ਦੇ ਮੌਜੂਦਾ ਪ੍ਰਧਾਨ ਕੌਣ ਨੇ। ਤਾਂ ਮੈਂ ਤੁਹਾਨੂੰ ਉੱਪਰ ਦੱਸਿਆ ਹੀ ਆ I C C ਦੇ ਬਾਰੇ। ਤਾਂ ਇਹਦੇ ਪ੍ਰਧਾਨ ਕੌਣ ਨੇ ਜੀ? Greg Barclay. Option C is the right answer, ਠੀਕ ਹੈ। ਤੇ ਜੈਫ ਅਲਾਰਡਿਸ ਕੀ ਹੈ? ਇਹਦੇ C E O ਆ। ਨੈਕਸਟ ਹੈ, ਅੰਤਰਰਾਸ਼ਟਰੀ ਕ੍ਰਿਕਟ ਕੌਂਸਲ ਦੀ ਸਥਾਪਨਾ ਕਿਸ ਸਾਲ ਹੋਈ ਸੀ? ਅੰਤਰਰਾਸ਼ਟਰੀ ਕ੍ਰਿਕਟ ਕੌਂਸਲ ਦੀ ਸਥਾਪਨਾ ਉੱਨੀ ਸੌ ਨੌਂ ਦੇ ਵਿੱਚ ਹੋਈ ਸੀ। Option A is the right answer. ਸਥਾਪਨਾ ਪੰਦਰਾਂ ਜੂਨ ਉੱਨੀ ਸੌ ਨੌਂ, ਹੈੱਡਕੁਆਰਟਰ ਦੁਬਈ, C E O ਆ ਜੀਓਫ ਐਲਾਰਡਿਸ, ਠੀਕ ਹੈ। ਤੇ I C C ਪੂਰੀ ਦੁਨੀਆ ਵਿੱਚ ਕ੍ਰਿਕਟ ਮੈਚ ਨੂੰ ਰੈਗੂਲੇਟ ਕਰਦੀ ਆ ਤੇ ਇਸ ਤੋਂ ਇਲਾਵਾ ਫੁੱਟਬਾਲ ਨੂੰ ਕੌਣ ਕਰਦਾ? ਫੀਫਾ। ਟੈਨਿਸ ਨੂੰ A T P, chess ਨੂੰ ਫਿਡੇ, ਓਲੰਪਿਕ ਨੂੰ I O C। ਇਹ ਤੁਸੀਂ ਫੈਕਟ ਆ ਜਿਹੜੇ ਯਾਦ ਰੱਖਣੇ ਆ, ਠੀਕ ਹੈ। ਤੇ I C C under ਉੱਨੀ ਦੋ ਹਜ਼ਾਰ ਚੌਵੀ ਦਾ ਖਿਤਾਬ ਕਿਹਨੇ ਜਿੱਤਿਆ? ਆਸਟ੍ਰੇਲੀਆ ਨੇ। ਕਿਹੜੇ ਦੇਸ਼ ਨੂੰ ਹਰਾ ਕੇ ਜਿੱਤਿਆ? ਭਾਰਤ ਨੂੰ। ਭਾਰਤ ਕਿੰਨੇ ਵਾਰ ਦਾ ਚੈਂਪੀਅਨ ਆ? ਪੰਜ ਵਾਰ ਦਾ। ਆਸਟ੍ਰੇਲੀਆ ਨੇ ਕਿੰਨਵਾਂ ਖਿਤਾਬ ਜਿੱਤਿਆ? ਚੌਥਾ। ਇਦਾਂ ਦੇ ਫੈਕਟ ਤੁਸੀਂ ਯਾਦ ਰੱਖਣੇ ਆ, ਇੱਕ ਦੂਜੇ ਨਾਲ ਲਿੰਕ ਕਰਕੇ ਯਾਦ ਰੱਖਿਆ ਕਰੋ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਆ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ। Thanks for watching.